ਹੈਲੋ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? Welcome to my next vlog. ਤੋ ਅੱਜ ਇਹ ਆਪਣਾ ਰਾਤ ਦਾ ਵਲੌਗ ਹੋਊਗਾ ਜੀ, ਬਹੁਤ ਵਧੀਆ ਸ਼ਾਨਦਾਰ ਵਲੌਗ ਹੋਊਗਾ ਜੀ ਆਪਣਾ ਇਹ। ਤੁਹਾਨੂੰ ਮੈਂ ਬਾਹਰ ਦਾ ਨਜ਼ਾਰਾ ਦਿਖਾਊਂਗਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵੀ ਮੈਂ ਕਈ ਦਿਨ ਹੋ ਗਏ ਮੈਥੋਂ ਕੋਈ ਵਲੌਗ, ਕੋਈ ਵੀਡੀਓ ਨਹੀਂ ਬਣਾਈ। ਇਹਦਾ ਕਾਰਨ ਆ ਵੀ ਮੈਂ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ, ਰੈਸਟ 'ਤੇ ਚੱਲਦਾ ਸੀ ਮੈਂ। ਅਤੇ ਹੁਣ ਦੋਸਤੋ ਮੈਂ ਠੀਕ ਠਾਕ ਹਾਂ ਅਤੇ ਮੈਂ ਹੁਣ ਵੀਡੀਓ ਬਣਾਊਂਗਾ। ਆਪਣਾ ਪਿਆਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਕੋ ਲਾਇਕ ਕਮੈਂਟ ਕਰਿਆ ਕਰੋ ਜੀ। ਬਹੁਤ ਮਿਹਨਤ ਲੱਗਦੀ ਆ, ਠੀਕ ਹੈ ਜੀ, ਡਰ ਡਰ ਕੇ ਬਣਾਉਣਾ ਪੈਂਦਾ ਵਲੌਗ। ਅਤੇ ਦੋਸਤੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ। ਲਓ ਜੀ, ਆਪਾਂ ਆਏ ਹੁਣ ਮਿੱਤਲ ਮੌਲ। ਰਾਤ ਦਾ ਨਜ਼ਾਰਾ ਦਿਖਾਉਣਾ ਤੁਹਾਨੂੰ ਮਿੱਤਲ ਮੌਲ ਦਾ। ਦੇਖੋ, ਆਪਾਂ ਅੰਦਰ ਵੀ ਚੱਲਾਂਗੇ। ਦੇਖੋ ਜੀ, ਕਿਆ ਬਾਤ ਆ। ਇਹਦੇ ਸਾਹਮਣੇ ਹੈਗੇ ਹੋਟਲ, ਦੇਖੋ। ਚਲੋ ਆਪਾਂ ਹੁਣ ਚੱਲਦੇ ਆਂ ਇਹਦੇ ਮਿੱਤਲ ਮੌਲ ਦੇ ਅੰਦਰ।
अभी मजा आएगा ना भिड़ो।
ਆ ਗਈ ਬੰਦੇ ਇੱਥੇ। ਉਹ ਦੇਖੋ ਬਈ, ਲਿਫਟ ਲੱਗੀ ਆ, ਉਹ ਆ ਰਹੀ ਇੱਕ ਨੀਚੇ। ਕਿਵੇਂ ਲੱਗਿਆ ਬਈ ਤੁਹਾਨੂੰ ਰਾਤ ਦਾ ਸੀਨ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ। ਘੁੰਮ ਲਿਆ ਸਾਰਾ ਮਾਲ?
ਹਾਂਜੀ ਹਾਂਜੀ, ਜਮਾ ਓਕੇ।
ਠੀਕ ਆ, ਓਕੇ।
ਜਮਾ ਓਕੇ।
ਫਿਲਮ ਵੀ ਲੱਗੀ ਪਈ ਇੱਥੇ ਯਾਰ। ਯਾਰ ਚੱਲ ਬਈ, ਚੱਲ ਪਿਆ ਆਪਾਂ ਵੀ ਉੱਤੇ ਪੌੜੀਆਂ ਦੇ, ਆਪਦੇ ਆਪ ਜਾਂਦੀ ਤਾਂ ਦੇਖੋ। ਡਿੱਗ ਵੀ ਨਾ ਪਵੇ। ਆਪਾਂ ਆ ਗਏ ਫਸਟ ਫਲੋਰ ਤੇ। ਇਹ ਫਸਟ ਫਲੋਰ ਆ, ਦੇਖੋ।
ਜਵਾਕਾਂ ਵਾਸਤੇ ਝੂਲੇ ਵੀ ਲਾਏ ਹੋਏ ਆ, ਜਵਾਕ ਇੰਜੋਏ ਕਰ ਸਕਦੇ ਆ। ਠੀਕ ਹੈ, ਦੇਖੋ। ਹਾਂ, ਮਿਊਜ਼ਿਕ ਵੀ ਚੱਲਦੇ ਇੱਥੇ। ਇੰਗਲਿਸ਼ ਨਹੀਂ ਆਉਂਦੀ, ਪੜ੍ਹ ਲਿਆ ਕਰੋ ਬਈ ਆਪ ਹੀ। ਹੁਣ ਤਾਂ ਖਾਲੀ ਜਿਹਾ ਹੋਇਆ ਪਿਆ ਇਹ ਬਈ। ਦਿਨੇ ਮਾਹੌਲ ਤੁਹਾਨੂੰ ਦਿਖਾਊਂਗਾ ਇੱਕ ਦਿਨ ਮੈਂ। ਇੱਥੇ ਤਾਂ ਮੇਲਾ ਲੱਗਿਆ ਹੁੰਦਾ ਬਸ ਚੌਵੀ ਘੰਟੇ। ਅੱਜ ਤਾਂ ਹੈ ਨਹੀਂ ਗਾ, ਰਸ ਘੱਟ ਹੈਗਾ। ਤੁਹਾਨੂੰ ਦਿਨੇ ਦਿਖਾਊਂਗਾ ਇੱਕ ਦਿਨ ਇਹਦਾ ਵਿਊ, ਤੇ ਬਹੁਤ ਵਧੀਆ ਹੁੰਦਾ ਇੱਥੇ ਵਿਊ। ਬਹੁਤ ਦੂਰੋਂ ਦੂਰੋਂ ਆਉਂਦੇ ਆ ਇੱਥੇ ਘੁੰਮਣ ਵਾਸਤੇ। ਇੱਥੇ ਸਿਨੇਮਾ ਵੀ ਇਹਦੇ 'ਚ, ਠੀਕ ਹੈ ਜੀ, ਤੇ ਜਵਾਕਾਂ ਵਾਸਤੇ ਝੂਲੇ ਵੀ ਲਾਏ ਹੋਏ ਆ, ਤੇ ਵਧੀਆ ਵਧੀਆ ਕੋਈ ਆਪਾਂ ਚੀਜ਼ ਕੁਛ ਵੀ ਆਪਾਂ ਵਧੀਆ ਵਧੀਆ ਖਰੀਦ ਵੀ ਸਕਦੇ ਆ ਸਮਾਨ। ਠੀਕ ਆ, ਬਹੁਤ ਵਧੀਆ ਬਣਾਇਆ ਹੁੰਦਾ ਇਹਨਾਂ ਨੇ ਪ੍ਰੋਗਰਾਮ। ਦੇਖੋ ਸਜਾਵਟ ਵੇਖੋ ਕੀਤੀ ਹਨਾ, ਸਜਾਵਟ ਵੀ ਬਹੁਤ ਵਧੀਆ ਕੀਤੀ ਹੋਈ ਹੈ ਹਨਾ। ਆ ਦੇਖੋ, ਇੱਥੇ ਸਕਰੀਨ ਵੀ ਲੱਗੀ ਹੋਈ ਹੈ।
ਚੱਲਨੇ ਆ, ਮਿਰਚ ਨਿਕਲਿਆ ਆ। ਆ ਬਈ ਚਲਾ ਦੋ ਯਾਰ।
ਇਹ ਖੜੀ ਪਈ ਆ, ਮੁੰਡੇ ਦੇ ਸੱਟ ਵੱਜੀ ਹੋਈ ਆ ਤੇ ਖੜੀ ਹੈਗੀ। ਹਾਂਜੀ ਹਾਂਜੀ, ਬਣਾਤੀ ਬਣਾਤੀ।
ਹੋਰ ਬਈ ਆਹ ਦੇਖੋ, ਆਹ ਦੇਖੋ ਸੱਟਾਂ ਮਰਾਈ ਫਿਰਨੇ ਆ।
ਇਹ ਕੀ ਹੋ ਗਿਆ ਬਾਈ ਤੈਨੂੰ?
ਇਹ ਬਈ ਐਕਸੀਡੈਂਟ ਹੋ ਗਿਆ, ਬਸ ਪਤਾ ਹੀ ਨਹੀਂ ਕਿਵੇਂ ਹੋ ਗਿਆ।
ਕਿਵੇਂ ਹੋ ਗਿਆ ਐਕਸੀਡੈਂਟ ਤੇਰਾ? ਤੇ
देखा आपने लापरवाही का नतीजा है।
ਇੱਥੇ ਰਾਤ ਨੂੰ ਕਿਵੇਂ, ਰਾਤ ਨੂੰ ਘੁੰਮਣਾ ਆ ਕਿ ਫਿਲਮ ਵੇਖਣਾ ਆ?
ਮੂਵੀ ਦੇਖਣ ਆਏ ਆ।
ਮੂਵੀ ਵੇਖਣਾ ਆ? ਚਲੋ ਵਧੀਆ। ਕਿਹੜੀ ਮੂਵੀ ਵੇਖਣਾ ਆ?
ਹਾਂ।
ਠੀਕ ਹੈ। ਮੂਵੀ ਦਾ ਨਾਂ ਤਾਂ ਨਹੀਂ ਪਤਾ ਵਿਚਾਰਿਆਂ ਨੂੰ, ਪਰ ਆ ਗਏ ਜ਼ਰੂਰ ਦੇਖਣ ਵਾਸਤੇ। ਹਾਂ, ਸੱਟ ਵੱਜੀ ਆ, ਐਕਸੀਡੈਂਟ ਕਰਾਈ ਫਿਰਦਾ। ਹਾਂ, ਦੋ ਤਿੰਨ ਜਣੇ ਉਹ ਫਿਰਦੇ। ਰੈਸਟੋਰੈਂਟ ਵੀ ਅੰਦਰ ਇਹਦੇ, ਦੇਖੋ ਪਾਰਟੀ ਸ਼ਾਰਟੀ ਹੋਈ ਜਾਂਦੀ ਆ। ਹੂੰ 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 ਹੂੰ। ਚੱਲ ਮੇਰੇ ਯਾਰ, ਚੱਲ ਮੇਰੇ ਯਾਰ। ਆ ਵਿਚਾਰਾ ਦੁਨੀਆ ਤੇ ਨਹੀਂ ਰਿਹਾ ਹੁਣ, ਫਿਰ ਵੀ ਇਹਦੇ ਹੌਸਲੇ ਬੁਲੰਦ ਨੇ। ਖੜਾ ਵੇਖ ਹਿੱਕ ਤਾਂ ਨਹੀਂ ਚੋਬਰ। ਹੂੰ ਫਿਲਮ ਆਈ ਯਾਰ ਇਹਦੀ, ਫਿਲਮ ਜ਼ਰੂਰ ਦੇਖਿਓ। ਸਲਾਮ ਆ ਬਈ ਤੈਨੂੰ, ਤੇਰੀ ਆਵਾਜ਼ ਨੂੰ। ਇਹਨੂੰ ਵੀ ਤੁਸੀਂ ਜਾਣਦੇ ਹੋਵੋਗੇ, ਕਪਿਲ ਸ਼ਰਮਾ, ਇਹਦੀ ਮੂਵੀ ਲੱਗੀ ਹੋਈ ਇੱਥੇ। ਹਾਂ, ਕਿਵੇਂ ਲੱਗੇ ਜੀ ਤੁਹਾਨੂੰ ਮਾਲ? ਇਹ ਬਠਿੰਡੇ ਦਾ ਮਸ਼ਹੂਰ ਮਿੱਤਲ ਮਾਲ ਹੈ ਜੀ ਇਹ, ਠੀਕ ਹੈ ਜੀ। ਦੇਖੋ, ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ ਜਵਾਕਾਂ ਦੇ ਖੇਡਣ ਵਾਸਤੇ। ਦੇਖੋ ਜੀ, ਇਹ ਗੇਮਾਂ ਇਹ ਗੇਮਾਂ ਵਾਲਾ ਹੈ ਸਾਰਾ ਸਿਸਟਮ, ਜਵਾਕ ਗੇਮਾਂ ਖੇਡ ਸਕਦੇ ਇੱਥੇ। ਆਹ ਕਈ ਵਾਰ ਨਾ ਮੈਂ ਵੀਡੀਓ 'ਚ ਵੇਖਿਆ ਵੀ ਇਹਦੇ ਕਹਿੰਦੇ ਮੁੱਕਾ ਮਾਰੋ ਹਨਾ, ਤੇ ਨੰਬਰ ਇੱਕ ਚੱਲਦੀ ਇਹਦੀ, ਉਹ ਚੀਜ਼ ਹੈ ਇਹ। ਮੇਰੇ ਨਾਲ ਹੈ ਨਹੀਂ ਕੋਈ, ਨਹੀਂ ਤਾਂ ਮੈਂ ਟਰਾਈ ਕਰ ਲੈਂਦਾ। ਦੇਖੋ ਬਾਸਕਟਬਾਲ ਰੇਸਰ, ਆਹ ਇਹਦਾ ਬਾਈ ਕੀ ਹਿਸਾਬ ਕਿਤਾਬ ਯਾਰ? ਇਹਨੂੰ ਪੁੱਛ ਕੇ ਬਾਈ ਨੂੰ। ਹੈਂ ਬਾਈ?
ਵੀਰੇ, ਇਹਨਾਂ ਨਾ ਗੇਮਾਂ ਦੇ ਪੁਆਇੰਟ ਲੈਣੇ ਪੈਂਦੇ ਆ।
ਅੱਛਾ।
ਫਿਰ ਉਹਦੇ ਗੇਮਾਂ ਚੱਲਦੀਆਂ, ਜਿਵੇਂ ਇੱਕ ਪੁਆਇੰਟ ਨਾਲ ਚੱਲਦਾ ਇਹ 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 ਵੀ ਇੱਕ ਨਾਲ ਚੱਲਦਾ।
ਹਾਂ,
ਅੱਡ ਅੱਡ ਸਾਰੀ ਗੇਮਾਂ ਦੋ ਦੀ, ਕੋਈ ਦੋ ਨਾਲ ਚੱਲਦੇ, ਕੋਈ ਇੱਕ ਨਾਲ ਚੱਲਦੇ ਆ। ਢਾਈ ਸੌ ਰੁਪਏ ਪੰਜ ਪੁਆਇੰਟ ਮਿਲਦੇ ਆ।
ਅੱਛਾ। ਢਾਈ ਸੌ ਦੇ ਪੰਜ ਪੁਆਇੰਟ ਮਿਲਦੇ ਆ, ਪੰਜ ਸੌ ਦੇ ਗਿਆਰਾਂ ਮਿਲਦੇ ਆ।
ਪੰਜ ਪੰਜ ਸੌ ਦੇ ਗਿਆਰਾਂ ਮਿਲਦੇ ਆ।
ਜਿਹੜੀ ਮਰਜ਼ੀ ਗੇਮ ਦੇ ਆਪਾਂ ਲੈ ਸਕਦੇ।
ਜਿਹੜੀ ਮਰਜ਼ੀ ਗੇਮ ਕਰ ਸਕਦੇ।
ਠੀਕ ਆ ਬਈ, ਕੋਇਨ ਖਰੀਦਣੇ ਪੈਣਗੇ ਆਪਾਂ ਨੂੰ, ਫੇਰ ਖੇਡ ਸਕਦੇ ਹਾਂ। ਚਲੋ ਹੁਣ ਇੰਨਾ ਟਾਈਮ ਹੈ ਨਹੀਂ ਗਾ, ਆਪਾਂ ਫੇਰ ਆਵਾਂਗੇ। ਆਪਾਂ ਹੁਣ ਜਮਾਂ ਸਿਖਰ 'ਤੇ ਖੜ੍ਹੇ ਹਾਂ, ਜਮਾਂ ਲਾਸਟ ਵਾਲੇ ਫਲੋਰ 'ਤੇ ਉੱਪਰ ਜਮਾਂ। ਦੇਖੋ ਅੰਦਰ ਤੁਹਾਨੂੰ ਇੱਧਰ ਦਿਖਾ ਕੇ ਆਇਆ ਸੀ ਜਵਾਕਾਂ ਦੀਆਂ ਖੇਡਾਂ। ਲਿਫਟ ਆ ਗਈ, ਆਪਾਂ ਵੀ ਚੱਲਦੇ ਹਾਂ ਇਹਦੇ 'ਚ। ਬੰਦ ਹੀ ਹੋ ਗਈ, ਉਹ ਤਾਂ ਗਈ ਯਾਰ ਥੱਲੇ। ਦੂਸਰੀ ਵੇਖਦੇ ਹਾਂ, ਤਿੰਨ ਨੰਬਰ ਤੇ ਵਧੀਆ ਇਹ ਜੀ। ਤੇ ਹੁਣ ਤੁਹਾਨੂੰ ਸਾਰਾ ਮੈਂ ਮਾਲ ਘੁਮਾਤਾ ਇੱਕ ਵਾਰੀ, ਹੁਣ ਦਿਨੇ ਆਵਾਂਗੇ ਆਪਾਂ ਇੱਕ ਦਿਨ, ਦਿਨੇ ਦਿਖਾਊਂਗਾ ਤੁਹਾਨੂੰ ਮੈਂ ਸਾਰਾ ਮਾਲ। ਓਕੇ ਜੀ। ਦੇਖੋ ਜੀ, ਵੀਡੀਓ ਨੂੰ ਲਾਇਕ ਕਮੈਂਟ ਜ਼ਰੂਰ ਕਰ ਦਿਓ। ਹਾਂਜੀ ਹਾਂਜੀ। ਦੇਖੋ ਦੋਸਤੋ, ਹੁਣ ਆਪਾਂ ਚੱਲੇ ਹਾਂ ਬਾਹਰ ਨੂੰ, ਤੇ ਬਾਹਰ ਜਾ ਕੇ ਤੁਹਾਨੂੰ ਦੱਸਦਾ ਥੋੜ੍ਹਾ ਮੋਟਾ ਗੱਲਬਾਤ ਕੋਈ। ਠੀਕ ਹੈ ਜੀ। ਹਾਂਜੀ, ਫਿਰ ਦੋਸਤੋ ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਬਠਿੰਡੇ ਦਾ ਮਿੱਤਲ ਮੌਲ? ਇਹ ਸੀਗਾ ਰਾਤ ਦਾ ਇਹਦਾ ਦ੍ਰਿਸ਼। ਠੀਕ ਹੈ ਜੀ। ਅਤੇ ਹੁਣ ਤੁਹਾਨੂੰ ਇੱਕ ਦਿਨ ਦਿਨੇ ਲੈ ਕੇ ਆਵਾਂਗੇ, ਦਿਨੇ ਦਿਖਾਵਾਂਗੇ। ਇਹ ਬਠਿੰਡੇ ਦਾ ਬਹੁਤ ਖੂਬਸੂਰਤ ਮੌਲ ਸੀ। ਇਹ ਬਠਿੰਡੇ ਦਾ ਪਹਿਲਾ ਮੌਲ ਆ ਇੱਥੇ, ਮਿੱਤਲ ਮੌਲ, ਜੋ ਬਹੁਤ ਮਸ਼ਹੂਰ ਆ। ਠੀਕ ਹੈ। ਹੁਣ ਆਪਾਂ ਜਾਂਦੇ ਹਾਂ ਜੀ ਘਰੇ।
ਇਹ ਆ ਮਿੱਤਲ ਮੌਲ। ਕਈ ਦੋਸਤ ਮਿਲੇ ਸੀ ਆਪਾਂ ਨੂੰ ਨਵੇਂ ਨਵੇਂ, ਤੇ ਉਹਨਾਂ ਨੂੰ ਵੀ ਮਿਲਾਇਆ ਸੀ। ਠੀਕ।